ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਆ ਜੀ ਇੱਕ ਕਿਸਾਨ ਤੇ ਉਸਦੇ ਕੁੱਤੇ ਦੀ ਕਹਾਣੀ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਸੁਖਪੁਰ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਸ ਦਾ ਨਾਂ ਸੀ ਬਲਵਿੰਦਰ ਸਿੰਘ। ਬਲਵਿੰਦਰ ਸਿੰਘ ਇਮਾਨਦਾਰ, ਮਿਹਨਤੀ ਤੇ ਦਿਲੋਂ ਸਾਫ਼ ਇਨਸਾਨ ਸੀ। ਉਹ ਸਵੇਰੇ-ਸਵੇਰੇ ਉੱਠ ਕੇ ਆਪਣੇ ਖੇਤਾਂ ਵਿੱਚ ਜਾ ਪਹੁੰਚਦਾ ਸੀ। ਸੂਰਜ ਦੀ ਪਹਿਲੀ ਕਿਰਨ ਨਾਲ ਹੀ ਉਸ ਦੇ ਹੱਥ ਵਿੱਚ ਹੁੰਦੀ ਸੀ ਕੁਹਾੜੀ ਤੇ ਮੋਹਰੇ ਦੀ ਹੁੰਦੀ ਮਿੱਟੀ ਦੀ ਸੁਗੰਧ। ਬਲਵਿੰਦਰ ਦੇ ਘਰ ਵਿੱਚ ਉਸ ਦੀ ਪਤਨੀ ਸੁਖਦੀਪ ਕੌਰ, ਦੋ ਬੱਚੇ ਗੁਰਪ੍ਰੀਤ ਤੇ ਸਿਮਰਨ ਅਤੇ ਇੱਕ ਕੁੱਤਾ ਸੀ, ਜਿਸ ਦਾ ਨਾਂ ਸੀ ਸ਼ੇਰਾ। ਸ਼ੇਰਾ ਬਲਵਿੰਦਰ ਦੇ ਨਾਲ ਬਹੁਤ ਪੁਰਾਣਾ ਸਾਥੀ ਸੀ। ਉਹ ਛੋਟਾ ਜਿਹਾ ਸੀ ਜਦੋਂ ਬਲਵਿੰਦਰ ਨੇ ਉਸ ਨੂੰ ਬਚਾਇਆ ਸੀ। ਇੱਕ ਵਾਰ ਖੇਤਾਂ ਵਿੱਚ ਉਸ ਨੂੰ ਜ਼ਖਮੀ ਹਾਲਤ ਵਿੱਚ ਮਿਲਿਆ ਸੀ। ਉਸ ਦਿਨ ਤੋਂ ਸ਼ੇਰਾ ਉਸ ਦੇ ਘਰ ਦਾ ਹਿੱਸਾ ਬਣ ਗਿਆ ਸੀ। ਸ਼ੇਰਾ ਸਿਰਫ਼ ਕੁੱਤਾ ਨਹੀਂ ਸੀ, ਉਹ ਬਲਵਿੰਦਰ ਦਾ ਸਾਥੀ, ਸੁਰੱਖਿਆ ਕਰਦਾ ਤੇ ਦਿਲ ਦਾ ਦੋਸਤ ਸੀ। ਜਦੋਂ ਕਿਸਾਨ ਖੇਤਾਂ ਵਿੱਚ ਮਿਹਨਤ ਕਰਦਾ, ਸ਼ੇਰਾ ਉਸ ਦੇ ਨਾਲ-ਨਾਲ ਦੌੜਦਾ। ਜਦੋਂ ਕਿਸਾਨ ਥੱਕ ਕੇ ਦਰੱਖਤ ਹੇਠਾਂ ਬੈਠਦਾ, ਸ਼ੇਰਾ ਉਸ ਦੇ ਪੈਰਾਂ ਕੋਲ ਲੇਟ ਜਾਂਦਾ। ਉਹਨਾਂ ਦਾ ਰਿਸ਼ਤਾ ਸ਼ਬਦਾਂ ਨਾਲ ਨਹੀਂ, ਦਿਲ ਨਾਲ ਜੁੜਿਆ ਸੀ। ਸੁਖਪੁਰ ਪਿੰਡ ਦੀ ਜ਼ਿੰਦਗੀ ਸਾਦੀ ਸੀ। ਲੋਕ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਦੇ, ਖੇਤਾਂ ਵਿੱਚ ਹਲ ਚਲਾਉਂਦੇ ਤੇ ਰਾਤ ਨੂੰ ਪਿੰਡ ਦੇ ਚੌਰਾਹੇ 'ਤੇ ਇਕੱਠੇ ਬੈਠ ਕੇ ਗੱਲਾਂ ਕਰਦੇ। ਬਲਵਿੰਦਰ ਨੂੰ ਪਿੰਡ ਦੇ ਲੋਕ ਬੱਲੀ ਭਾਜੀ ਕਹਿੰਦੇ ਸਨ। ਉਹ ਹਮੇਸ਼ਾ ਖੁਸ਼ ਰਹਿੰਦਾ ਸੀ, ਕਿਸੇ ਦੀ ਮਦਦ ਕਰਨ ਲਈ ਤਿਆਰ। ਪਰ ਇੱਕ ਸਮੱਸਿਆ ਸੀ। ਉਸ ਦਾ ਖੇਤ ਪਿੰਡ ਦੇ ਬਾਹਰ ਸੀ, ਜਿੱਥੇ ਕਈ ਵਾਰ ਜੰਗਲੀ ਜਾਨਵਰ ਆ ਜਾਂਦੇ ਸਨ। ਖਾਸ ਕਰਕੇ ਰਾਤ ਦੇ ਸਮੇਂ ਜਦੋਂ ਸੂਰਜ ਡੁੱਬ ਜਾਂਦਾ ਤਾਂ ਸਿਆਰ ਤੇ ਬੇਲਗਾਮ ਸੂਰ ਆ ਕੇ ਖੇਤ ਬਰਬਾਦ ਕਰ ਜਾਂਦੇ। ਬਲਵਿੰਦਰ ਲਈ ਇਹ ਚਿੰਤਾ ਦਾ ਕਾਰਨ ਸੀ। ਸ਼ੇਰਾ ਹਮੇਸ਼ਾ ਖੇਤਾਂ ਦੇ ਕੋਲ ਰਹਿੰਦਾ ਸੀ। ਜਦੋਂ ਵੀ ਕੋਈ ਆਵਾਜ਼ ਹੁੰਦੀ, ਉਹ ਤੁਰੰਤ ਭੌਂਕਣਾ ਸ਼ੁਰੂ ਕਰ ਦਿੰਦਾ ਤੇ ਜਾਨਵਰ ਭੱਜ ਜਾਂਦੇ। ਪਿੰਡ ਦੇ ਲੋਕ ਕਹਿੰਦੇ, "ਬੱਲੀ ਦਾ ਸ਼ੇਰਾ ਤਾਂ ਸੱਚਮੁੱਚ ਸੈਨਾ ਵਰਗਾ ਹੈ।" ਇੱਕ ਰਾਤ ਦੀ ਗੱਲ ਹੈ, ਸਾਵਣ ਦਾ ਮਹੀਨਾ ਸੀ। ਮਿੱਟੀ ਤੋਂ ਤਾਜ਼ਾ ਸੁਗੰਧ ਆ ਰਹੀ ਸੀ। ਬਲਵਿੰਦਰ ਨੇ ਖੇਤਾਂ ਦੀ ਸਿੰਚਾਈ ਕਰਕੇ ਬੈਲਾਂ ਨੂੰ ਬੰਨ੍ਹਿਆ ਤੇ ਘਰ ਵੱਲ ਵਾਪਸ ਆ ਰਿਹਾ ਸੀ। ਸ਼ੇਰਾ ਉਸ ਦੇ ਨਾਲ ਸੀ। ਅਚਾਨਕ ਖੇਤ ਦੇ ਕਿਨਾਰੇ ਉਸ ਨੂੰ ਹਲਕਾ ਜਿਹਾ ਹਿੱਲਣਾ ਮਹਿਸੂਸ ਹੋਇਆ। ਉਸ ਨੇ ਟਾਰਚ ਮਾਰੀ, ਇੱਕ ਜੰਗਲੀ ਸੂਰ ਖੇਤ ਵਿੱਚ ਦਾਖ਼ਲ ਹੋ ਰਿਹਾ ਸੀ।
ਬਲਵਿੰਦਰ ਨੇ ਚੀਕ ਮਾਰੀ, ਪਰ ਸੂਰ ਨਹੀਂ ਰੁਕਿਆ। ਉਸ ਤੋਂ ਬਾਅਦ ਪਹਿਲਾਂ ਕਿ ਬਲਵਿੰਦਰ ਕੁਝ ਕਰਦਾ, ਸ਼ੇਰਾ ਬਿਜਲੀ ਦੀ ਤਰ੍ਹਾਂ ਦੌੜਿਆ ਤੇ ਸੂਰ ਉੱਤੇ ਝਪਟ ਪਿਆ। ਸੂਰ ਨੇ ਉਸ ਨੂੰ ਜ਼ੋਰ ਨਾਲ ਠੋਕਰ ਮਾਰੀ, ਪਰ ਸ਼ੇਰਾ ਪਿੱਛੇ ਨਹੀਂ ਹਟਿਆ। ਦੋਵਾਂ ਵਿਚਕਾਰ ਖੂੰਖਾਰ ਮੁਕਾਬਲਾ ਹੋਇਆ। ਅੰਤ ਵਿੱਚ ਸ਼ੇਰਾ ਨੇ ਸੂਰ ਨੂੰ ਭਜਾ ਦਿੱਤਾ, ਪਰ ਆਪ ਜ਼ਖ਼ਮੀ ਹੋ ਗਿਆ। ਬਲਵਿੰਦਰ ਨੇ ਸ਼ੇਰਾ ਨੂੰ ਗੋਦ ਵਿੱਚ ਚੁੱਕਿਆ ਤੇ ਘਰ ਲੈ ਆਇਆ। ਉਸ ਦੀ ਪਤਨੀ ਨੇ ਘਾਹ ਸਾਫ਼ ਕੀਤੇ ਤੇ ਬੱਚਿਆਂ ਨੇ ਰੋ-ਰੋ ਕੇ ਕਿਹਾ, "ਪਾਪਾ, ਸ਼ੇਰਾ ਨੂੰ ਕੀ ਕੁਝ ਹੋ ਗਿਆ ਜਾਵੇਗਾ?" ਬਲਵਿੰਦਰ ਨੇ ਹੌਲੀ ਆਵਾਜ਼ ਵਿੱਚ ਕਿਹਾ, "ਨਹੀਂ ਪੁੱਤ, ਇਹ ਸਾਡਾ ਸ਼ੇਰਾ ਸੂਰਮਾ ਹੈ, ਇਹ ਸਭ ਠੀਕ ਕਰ ਲਵੇਗਾ।" ਅਗਲੇ ਦਿਨ ਸ਼ੇਰਾ ਥੋੜ੍ਹਾ ਠੀਕ ਹੋ ਗਿਆ। ਉਸ ਦੀ ਹਿੰਮਤ ਦੇਖ ਕੇ ਪਿੰਡ ਦੇ ਲੋਕ ਉਸ ਦੀ ਤਾਰੀਫ਼ ਕਰਨ ਲੱਗੇ। ਪਰ ਬਲਵਿੰਦਰ ਦੇ ਦਿਲ ਵਿੱਚ ਇੱਕ ਅਜੀਬ ਡਰ ਵੀ ਪੈਦਾ ਹੋ ਗਿਆ। ਉਹ ਸੋਚਣ ਲੱਗਾ ਕਿ ਕਾਸ਼ ਉਸ ਨੂੰ ਕਦੇ ਸ਼ੇਰੇ ਨਾਲ ਕੁਝ ਹੋ ਨਾ ਜਾਵੇ, ਕਿਉਂਕਿ ਉਹ ਬਿਨਾਂ ਉਸ ਦੀ ਜ਼ਿੰਦਗੀ ਅਧੂਰੀ ਸੀ। ਸਾਵਣ ਦੀਆਂ ਬੂੰਦਾਂ ਹੁਣ ਪਿੰਡ ਸੁਖਪੁਰ ਦੇ ਧੀਰੇ-ਧੀਰੇ ਭਰਤੀ ਹੋ ਰਹੀਆਂ ਸਨ। ਖੇਤਾਂ ਵਿੱਚ ਮਿੱਟੀ ਗਿੱਲੀ ਸੀ ਤੇ ਫਸਲਾਂ ਹੌਲੀ-ਹੌਲੀ ਹਰੇ-ਭਰੇ ਦਿਖ ਰਹੀਆਂ ਸਨ। ਬਲਵਿੰਦਰ ਖੇਤ ਵਿੱਚ ਕੰਮ ਕਰਦਾ ਸੀ ਤੇ ਸ਼ੇਰਾ ਉਸ ਦੇ ਨਾਲ-ਨਾਲ ਦੌੜਦਾ। ਪਰ ਇੱਕ ਦਿਨ ਸਵੇਰ ਬਲਵਿੰਦਰ ਨੂੰ ਫਸਲਾਂ ਵਿੱਚ ਅਜੀਬ ਹਾਲਤ ਮਿਲੀ। ਕਈ ਤਰ੍ਹਾਂ ਦੇ ਜੰਗਲੀ ਜਾਨਵਰ ਖੇਤ ਵਿੱਚ ਘੁਸ ਕੇ ਅਨਾਜ ਖਾ ਚੁੱਕੇ ਸਨ। ਬਲਵਿੰਦਰ ਦਾ ਦਿਲ ਭਾਰੀ ਹੋ ਗਿਆ। ਇਹ ਸਿਰਫ਼ ਧਨ ਦੀ ਨੁਕਸਾਨ ਨਹੀਂ ਸੀ, ਸਗੋਂ ਪਿਛਲੇ ਸਾਲ ਦੀ ਮਿਹਨਤ ਦੀ ਕੁਰਬਾਨੀ ਸੀ। ਉਸ ਨੇ ਫਸਲਾਂ ਨੂੰ ਬਚਾਉਣ ਲਈ ਸੋਚਿਆ ਕਿ ਸੂਰਾਂ ਨੂੰ ਰੋਕਣ ਲਈ ਰਾਤ ਨੂੰ ਖੇਤ ਦੇ ਕੋਨੇ-ਕੋਨੇ 'ਤੇ ਨਿਗਰਾਨੀ ਰੱਖੀ ਜਾਵੇ। ਜਿਵੇਂ ਹੀ ਰਾਤ ਹੋਈ, ਸ਼ੇਰਾ ਜਾਗਦਾ ਰਿਹਾ। ਉਸ ਨੂੰ ਕੋਈ ਅਜੀਬ ਆਵਾਜ਼ ਸੁਣਾਈ ਦਿੰਦੀ। ਬਲਵਿੰਦਰ ਟਾਰਚ ਲਿਆ ਤੇ ਦੇਖਿਆ, ਫਸਲਾਂ ਵਿੱਚ ਇੱਕ ਵੱਡਾ ਜੰਗਲੀ ਸੂਰ ਆ ਰਿਹਾ ਸੀ। ਸ਼ੇਰਾ ਬਿਨਾਂ ਡਰੇ ਉਸ ਦੇ ਸਾਹਮਣੇ ਖੜ੍ਹਾ ਹੋ ਗਿਆ। ਜਿਵੇਂ ਹੀ ਸੂਰ ਨੇ ਸ਼ੇਰੇ ਨੂੰ ਦੇਖਿਆ, ਉਹ ਝਪਟ ਪਿਆ। ਬਲਵਿੰਦਰ ਚੀਕ ਮਾਰਦਾ ਹੋਇਆ ਦੌੜਿਆ, ਪਰ ਸੂਰ ਬਹੁਤ ਤੇਜ਼ ਸੀ। ਸ਼ੇਰਾ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਉਸਨੇ ਸੂਰ ਨੂੰ ਰੋਕਣ ਲਈ ਆਪਣੀ ਸਾਰੀ ਹਿੰਮਤ ਜ਼ਾਹਿਰ ਕੀਤੀ। ਫ਼ਲਸਫ਼ਾ ਕਿਹਾ ਜਾਂਦਾ ਹੈ, ਸੱਚਾ ਦੋਸਤ ਆਪਣੀ ਜਾਨ ਵੀ ਦੇ ਸਕਦਾ ਹੈ। ਉਹ ਰਾਤ ਬਹੁਤ ਲੰਮੀ ਸੀ। ਬਲਵਿੰਦਰ ਨੇ ਆਪਣੇ ਹੱਥ ਸ਼ੇਰੇ ਦੇ ਉੱਤੇ ਰੱਖਿਆ ਤੇ ਕਿਹਾ, "ਮੇਰਾ ਸ਼ੇਰਾ, ਤੂੰ ਸੱਚਮੁੱਚ ਸੂਰਮਾ ਹੈ, ਪਰ ਕਿਵੇਂ ਮੈਂ ਤੇਰੇ ਬਿਨਾਂ ਰਹਾਂਗਾ?" ਅਗਲੇ ਦਿਨ ਸਵੇਰੇ ਪਿੰਡ ਦੇ ਲੋਕ ਖੇਤ ਵਿੱਚ ਆਏ। ਉਹਨਾਂ ਨੇ ਵੇਖਿਆ ਕਿ ਸ਼ੇਰਾ ਜ਼ਖ਼ਮੀ ਹੋਣ ਦੇ ਬਾਵਜੂਦ ਫ਼ਸਲਾਂ ਦੀ ਰੱਖਿਆ ਕੀਤੀ ਸੀ। ਬਲਵਿੰਦਰ ਨੇ ਪਿੰਡ ਦੇ ਲੋਕਾਂ ਨੂੰ ਹੌਸਲਾ ਦਿੱਤਾ, "ਸਾਡੇ ਪਿੰਡ ਦੀ ਮਿਹਨਤ, ਸਾਡਾ ਸਾਥ ਤੇ ਸਾਡਾ ਸ਼ੇਰਾ। ਇਹ ਸਭ ਕੁਝ ਇਕੱਠੇ ਕਰਕੇ ਅਸੀਂ ਮੁਸ਼ਕਲਾਂ ਦਾ ਸਾਹਮਣਾ ਕਰਾਂਗੇ।" ਸਾਲ ਦੇ ਅੰਤ 'ਤੇ ਬਲਵਿੰਦਰ ਦੀ ਫ਼ਸਲ ਪੂਰੀ ਤਰ੍ਹਾਂ ਨਹੀਂ ਸੀ ਬਰਬਾਦ ਹੋਣੀ। ਜੰਗਲੀ ਜਾਨਵਰਾਂ ਨੇ ਕਾਫ਼ੀ ਨੁਕਸਾਨ ਕੀਤਾ, ਪਰ ਸ਼ੇਰਾ ਦੀ ਹਿੰਮਤ ਨੇ ਬਹੁਤ ਕੁਝ ਬਚਾਇਆ। ਬਲਵਿੰਦਰ ਨੇ ਪਿੰਡ ਦੇ ਬੱਚਿਆਂ ਨੂੰ ਕਿਹਾ, "ਦੇਖੋ ਬੱਚਿਓ, ਸ਼ੇਰਾ ਸਾਡੇ ਨਾਲ ਸਿਰਫ਼ ਕਿਵੇਂ ਖੇਡਦਾ ਨਹੀਂ, ਉਹ ਸਾਡੀ ਰੱਖਿਆ ਕਰਦਾ ਹੈ। ਜਿਵੇਂ ਉਹ ਸੱਚਾ ਦੋਸਤ ਹੈ, ਅਸੀਂ ਵੀ ਆਪਣੀ ਮਿਹਨਤ ਅਤੇ ਦਿਲੋਂ ਸੱਚਾਈ ਨਾਲ ਜ਼ਿੰਦਗੀ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਚਾਹੀਦਾ ਹੈ।" ਬੱਚੇ ਸ਼ੇਰੇ ਦੇ ਚਿਹਰੇ ਨੂੰ ਦੇਖ ਕੇ ਹੱਸੇ ਤੇ ਬਲਵਿੰਦਰ ਦੇ ਦਿਲ ਨੂੰ ਵੀ ਸਾਂਤਵਨਾ ਮਿਲੀ। ਉਹ ਸਮਝ ਗਿਆ ਕਿ ਕਈ ਵਾਰ ਸਹੀ ਸਾਥੀ ਹੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਸ਼ੇਰਾ, ਜੋ ਹੁਣ ਥੋੜ੍ਹਾ ਠੀਕ ਹੋ ਗਿਆ ਸੀ, ਬਲਵਿੰਦਰ ਦੇ ਪਾਸ ਆ ਕੇ ਆਪਣੇ ਸਿਰ ਨੂੰ ਉਸ ਦੇ ਪੈਰਾਂ ਕੋਲ ਰੱਖਿਆ। ਉਹ ਸੁਨੇਹਾ ਕਹਿ ਰਿਹਾ ਸੀ, "ਚਿੰਤਾ ਨਾ ਕਰੋ, ਮੈਂ ਹਮੇਸ਼ਾ ਤੁਹਾਡੇ ਨਾਲ ਹਾਂ।" ਸਾਲ ਬਦਲ ਚੁੱਕੇ ਸਨ, ਪਰ ਬਲਵਿੰਦਰ ਅਤੇ ਸ਼ੇਰਾ ਦਾ ਰਿਸ਼ਤਾ ਦਿਨ-ਬ-ਦਿਨ ਮਜ਼ਬੂਤ ਹੁੰਦਾ ਗਿਆ। ਪਿੰਡ ਦੇ ਲੋਕ ਹੁਣ ਸ਼ੇਰੇ ਨੂੰ ਸੁੱਖਪੁਰ ਦਾ ਸੂਰਮਾ ਕਹਿਣ ਲੱਗੇ। ਬੱਚੇ ਉਸ ਨਾਲ ਖੇਡਦੇ, ਕਿਸਾਨ ਉਸ ਦੇ ਸਾਥ ਨਾਲ ਖੇਤਾਂ ਵਿੱਚ ਕੰਮ ਕਰਦੇ। ਬਲਵਿੰਦਰ ਨੇ ਆਪਣੇ ਖੇਤਾਂ ਵਿੱਚ ਨਵੀਂ ਫ਼ਸਲਾਂ ਵਾਹੀਆਂ। ਹੌਲੀ-ਹੌਲੀ ਬਰਸਾਤ ਤੇ ਮਿੱਟੀ ਨੂੰ ਹਰੇ-ਭਰੇ ਖੇਤਾਂ ਵਿੱਚ ਬਦਲ ਦਿੱਤਾ। ਇਸ ਵਾਰ ਬਲਵਿੰਦਰ ਨੇ ਪਿੰਡ ਦੇ ਲੋਕਾਂ ਨੂੰ ਵੀ ਸਿਖਾਇਆ ਕਿ ਫ਼ਸਲਾਂ ਦੀ ਰੱਖਿਆ ਕਿਵੇਂ ਕਰਨੀ ਹੈ। ਉਹ ਸ਼ੇਰੇ ਨਾਲ ਮਿਲ ਕੇ ਸਾਰੇ ਪਿੰਡ ਦੀ ਰੱਖਿਆ ਲਈ ਯੋਜਨਾ ਬਣਾਉਂਦਾ। ਸ਼ੇਰਾ ਹਮੇਸ਼ਾ ਪਹਿਲਾਂ ਲੜਦਾ, ਨਿਗਰਾਨੀ ਕਰਦਾ ਅਤੇ ਜੇ ਕੋਈ ਖ਼ਤਰਾ ਹੁੰਦਾ ਤਾਂ ਬਲਵਿੰਦਰ ਨੂੰ ਸੁਚੇਤ ਕਰਦਾ। ਪਿੰਡ ਦੇ ਲੋਕ ਉਸ ਦੇ ਬਹਾਦਰੀ ਦੇ ਗੁਣ ਦੇਖ ਕੇ ਪ੍ਰੇਰਿਤ ਹੋਏ। ਬਲਵਿੰਦਰ ਨੇ ਪਿੰਡ ਵਿੱਚ ਇੱਕ ਛੋਟੀ ਮੀਟਿੰਗ ਬੁਲਾਈ। ਉਹ ਬੱਚਿਆਂ ਅਤੇ ਕਿਸਾਨਾਂ ਨੂੰ ਕਹਿੰਦਾ, "ਸਾਡੀ ਜ਼ਿੰਦਗੀ ਵਿੱਚ ਦੋ ਤਰ੍ਹਾਂ ਦੀ ਸ਼ਕਤੀ ਹੁੰਦੀ ਹੈ, ਮਿਹਨਤ ਅਤੇ ਸਾਥ। ਜਿਵੇਂ ਸ਼ੇਰਾ ਮੇਰੇ ਨਾਲ ਖੜ੍ਹਾ ਹੈ, ਅਸੀਂ ਵੀ ਇੱਕ ਦੂਜੇ ਦੇ ਨਾਲ ਖੜ੍ਹੇ ਹੋ ਕੇ ਆਪਣੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਸਕਦੇ ਹਾਂ। ਸੱਚਾ ਸਾਥ, ਦਿਲੋਂ ਦੋਸਤੀ ਅਤੇ ਹਿੰਮਤ, ਇਹੀ ਸੱਚੀ ਤਾਕਤ ਹੈ।" ਪਿੰਡ ਦੇ ਲੋਕਾਂ ਨੇ ਇਹ ਸਿੱਖਿਆ ਦਿਲੋਂ ਲੈ ਲਈ। ਸ਼ੇਰਾ ਹੁਣ ਸਿਰਫ਼ ਬਲਵਿੰਦਰ ਦਾ ਸਾਥੀ ਨਹੀਂ ਸੀ, ਸਗੋਂ ਪਿੰਡ ਦਾ ਪ੍ਰਤੀਕ ਬਣ ਗਿਆ ਸੀ।
ਹਰ ਕੋਈ ਉਸ ਦੀ ਬਹਾਦਰੀ ਅਤੇ ਵਿਸ਼ਵਾਸ ਦਾ ਉਦਾਹਰਣ ਦਿੰਦਾ। ਸਾਲਾਂ ਬਾਅਦ ਬਲਵਿੰਦਰ ਦੇ ਬੱਚੇ ਗੁਰਪ੍ਰੀਤ ਅਤੇ ਸਿਮਰਨ ਨੇ ਵੀ ਸ਼ੇਰੇ ਨਾਲ ਖੇਤਾਂ ਵਿੱਚ ਸਿੱਖਿਆ ਅਤੇ ਖੇਤੀ ਦਾ ਸਬਕ ਲਿਆ। ਸ਼ੇਰਾ ਹਮੇਸ਼ਾ ਨਿਗਰਾਨੀ ਕਰਦਾ, ਖੇਤਾਂ ਵਿੱਚ ਰੌਸ਼ਨੀ ਲਿਆਉਂਦਾ ਅਤੇ ਸਾਰੇ ਪਿੰਡ ਲਈ ਪ੍ਰੇਰਣਾ ਬਣਿਆ। ਬਲਵਿੰਦਰ ਨੇ ਸੋਚਿਆ, ਜ਼ਿੰਦਗੀ ਵਿੱਚ ਮੁਸ਼ਕਲਾਂ ਆਉਂਦੀਆਂ ਹਨ, ਪਰ ਜੇ ਸਾਡੇ ਨਾਲ ਸੱਚਾ ਸਾਥੀ ਹੋਵੇ ਤਾਂ ਕੋਈ ਵੀ ਰੁਕਾਵਟ ਹਮਾਰੀ ਰਾਹ ਵਿੱਚ ਰੋਕ ਨਹੀਂ ਸਕਦੀ। ਸ਼ੇਰਾ ਨੇ ਆਪਣੀ ਬਹਾਦਰੀ, ਨਿਸਵਾਰਥਤਾ ਅਤੇ ਦੋਸਤੀ ਨਾਲ ਸਿਖਾ ਦਿੱਤਾ ਕਿ ਪਿਆਰ ਅਤੇ ਸੱਚਾਈ ਨਾਲ ਜ਼ਿੰਦਗੀ ਦੇ ਹਰ ਮੁਸ਼ਕਲ ਰਾਹ ਨੂੰ ਪਾਰ ਕੀਤਾ ਜਾ ਸਕਦਾ ਹੈ। ਸੁਖਪੁਰ ਪਿੰਡ ਦੇ ਲੋਕ ਹੁਣ ਹਰ ਸਾਲ ਸ਼ੇਰਾ ਦਿਵਸ ਮਨਾਉਂਦੇ ਹਨ, ਜਿੱਥੇ ਉਹ ਸਾਥ, ਮਿਹਨਤ ਅਤੇ ਦੋਸਤੀ ਦਾ ਮਹੱਤਵ ਸਿਮਰਨ ਕਰਦੇ ਹਨ। ਇਸ ਤਰ੍ਹਾਂ ਬਲਵਿੰਦਰ ਅਤੇ ਸ਼ੇਰੇ ਦੀ ਦੋਸਤੀ ਪਿੰਡ ਲਈ ਪ੍ਰੇਰਣਾ ਅਤੇ ਸੱਚੀ ਮਹਾਨਤਾ ਦਾ ਪ੍ਰਤੀਕ ਬਣੀ। ਇਹ ਸੀ ਜੀ ਅੱਜ ਦੀ ਕਿਸਾਨ ਤੇ ਕੁੱਤੇ ਦੀ ਦੋਸਤੀ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀਆਂ ਕਹਾਣੀਆਂ ਵਧੀਆ ਲੱਗਣ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।